ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਪੂਰਾ ਕਰਨਾ। 6 ਮਹੀਨੇ ਲੱਗੇ ਪਾਲਿਸੀ ਮੇਕਿੰਗ ਨੂੰ। ਉਸ ਪਾਲਿਸੀ ਮੇਕਿੰਗ ਦਾ ਰਿਜ਼ਲਟ ਤੁਸੀਂ ਕੱਲ ਵੀ ਦੇਖਿਆ ਕਿ ਜਿਹੜੇ ਸਾਰੇ ਪੰਜਾਬ ਚੋਂ 18 ਕਰੋੜ ਰੁਪਏ ਆਉਂਦੇ ਸੀ, ਕੱਲੇ ਲੁਧਿਆਣੇ ਨੇ 30 ਕਰੋੜ ਰੁਪਏ ਤੇ 32। ਅਜੇ ਟੈਂਡਰ ਇੱਕ ਹੋਇਆ, ਦੂਜਾ ਮੋਹਾਲੀ ਦਾ ਹੋਇਆ, ਉਹ ਕਰੀਬ ਕਰੀਬ 22 ਕਰੋੜ ਨੂੰ ਜਾਊਗਾ। ਦੋ ਸ਼ਹਿਰ ਨੇ 52 ਕਰੋੜ ਰੁਪਏ ਦੇਤਾ, ਘੱਟ ਤੋਂ ਘੱਟ ਨਹੀਂ 150 ਤੋਂ ਉੱਤੇ ਪੈਸਾ ਆਊਗਾ, ਜਿੱਥੇ ਸਾਰੇ ਪੰਜਾਬ ਚੋਂ ਜਿਹੜਾ ਉਹ ਪਾਲਿਸੀਆਂ ਦਾ ਨਤੀਜਾ ਹੈ। ਉਸ ਤੋਂ ਬਾਅਦ ਸਾਡੇ ਫੰਡਸ ਕਿੱਥੋਂ ਆਉਣੇ ਆ, ਇਹਦੀ ਜਦੋਜਹਿਦ ਸੀ ਔਰ ਬੜੇ ਆਰਾਮ ਦੇ ਨਾਲ, ਪਲੈਨਿੰਗ ਦੇ ਨਾਲ ਨੀਤੀ ਪ੍ਰਯੋਜਨ ਚ ਲਿਆਂਦੀ, ਨੀਅਤ ਚੰਗੀ ਸੀ ਔਰ ਅੱਜ ਉਹ ਚੰਗੀ ਨੀਅਤ ਲੈ ਕੇ ਜੋ ਅਸੀਂ ਕਿਹਾ ਸੀ ਉਹਨੂੰ ਪੂਰਨ ਕੀਤਾ। 200 ਕਰੋੜ ਰੁਪਈਆ ਮੈਂ ਸੰਗਰੂਰ ਦੇ ਕੇ ਆਇਆ, 200 ਕਰੋੜ ਰੁਪਈਆ ਸੰਗਰੂਰ। ਐਕਸਟਰਾ ਪੈਸੇ ਚਾਹੀਦੇ ਸੀਗੇ, ਕੁਝ ਏਰੀਆ ਐਸਾ ਰਹਿ ਗਿਆ ਜਿਹੜਾ ਬਾਹਰ ਰਹਿ ਗਿਆ ਸੀਗਾ, ਉਹਦੇ ਲਈ 38 ਕਰੋੜ ਰੁਪਈਆ ਹੋਰ ਵਾਧਾ ਹੈ। ਇਹ ਕੈਪਟਨ ਸਾਹਿਬ ਦੀ ਨਜ਼ਰ ਇਨਾਇਤ ਹੈ। 10 ਕਰੋੜ ਰੁਪਈਆ, 7 7.5 ਕਰੋੜ ਰੁਪਈਆ ਬਨਾਸਰ ਬਾਗ ਦੇ ਲਈ, ਬਨਾਸਰ ਬਾਗ ਦੇ ਲਈ 7.5 ਕਰੋੜ ਰੁਪਈਆ ਉੱਥੇ ਲਈ ਦਿੱਤਾ। ਬਰਨਾਲੇ ਪਿਛਲੇ 10 ਸਾਲਾਂ ਦੇ ਵਿੱਚ ਕਿਸੇ ਨੇ ਇੱਥੇ ਪਾਈ ਨਹੀਂ ਦਿੱਤੀ, ਇੰਨੇ ਇੰਨੇ ਫਾਊਂਡੇਸ਼ਨ ਸਟੋਨ ਲਾ ਗਿਆ ਕਿ ਉਹ ਫਾਊਂਡੇਸ਼ਨ ਸਟੋਨਾਂ ਦੇ ਦੋ ਤਿੰਨ ਗਰੀਬਾਂ ਦੇ ਘਰ ਬਣ ਜਾਂਦੇ। ਝੂਠ ਤੇ ਝੂਠ, ਝੂਠ ਤੇ ਝੂਠ ਮਾਰੀ ਗਏ ਔਰ ਵਿਸ਼ਵਾਸ ਟੁੱਟਦਾ ਚਲਿਆ ਗਿਆ। ਆਸਾਂ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ, ਉਹਨਾਂ ਆਸਾਂ ਦੇ ਉੱਤੇ ਅਸੀਂ ਖਰੇ ਉਤਰਾਂਗੇ, ਕਮਜ਼ੋਰੀ ਨੂੰ ਤਾਕਤ 'ਚ ਤਬਦੀਲ ਕਰਾਂਗੇ। ਰਾਹ ਦੀ ਕੋਈ ਵਾਧਾ ਹੈ, ਕੋਈ ਐਸੀ ਚੱਟਾਨ ਹੈ, ਉਹਨੂੰ ਸਫਲਤਾ ਦੀ ਸੀੜ੍ਹੀ ਬਣਾਵਾਂਗੇ। ਔਰ ਅੱਜ ਉਸੇ ਦਾ ਪ੍ਰਮਾਣ ਦੇਣ ਆਇਆ ਮੇਰੇ ਕੋਲ। ਹਾਲਾਂਕਿ ਮੈਂ ਇੱਥੇ ਬਾਅਦ ਚ ਆਉਣਾ ਸੀ, ਪਰ ਮੈਂ ਜਦੋਂ ਇਹ ਛੋਟੂ ਆਇਆ ਮੇਰੇ ਕੋਲ ਤੇ ਸਮਿਤ ਵੀ ਬੈਠਾ ਸੀਗਾ, ਸਾਰੇ ਅਫਸਰ ਬੈਠੇ ਸੀਗੇ ਤੇ ਭਾਜੀ ਤੇ ਬਾਹਰ ਸੀ, ਤੇ ਮੈਨੂੰ ਕਹਿੰਦਾ ਜੀ ਬਾਕੀ ਥਾਵਾਂ ਦੇ ਉੱਤੇ ਤਾਂ ਤੁਸੀਂ ਕਰ ਦੇਣਾ, ਬਰਨਾਲੇ ਵੱਲ ਵੀ ਧਿਆਨ ਕਰੋ, ਕੋਈ ਆਉਂਦਾ ਨਹੀਂ। ਮੈਂ ਕਿਹਾ ਬੇਟਾ ਤੈਨੂੰ ਕਿੰਨੇ ਕਿੰਨੇ ਪੈਸੇ ਚਾਹੀਦੇ ਆ ਬਰਨਾਲੇ ਦੇ ਵਾਸਤੇ ਔਰ ਕੀ ਤੈਨੂੰ ਡਿਵੈਲਪਮੈਂਟ ਚਾਹੀਦੀ ਹੈ? ਕਹਿੰਦਾ ਜੀ ਬਰਨਾਲਾ ਡੁੱਬ ਜਾਂਦਾ ਹੈ, ਤੁਹਾਡੇ ਡਿਪਾਰਟਮੈਂਟ ਤੋਂ ਸਾਨੂੰ 9-10 ਕਰੋੜ ਰੁਪਈਆ ਚਾਹੀਦਾ, ਸਾਨੂੰ 9 ਤੋਂ 10 ਕਰੋੜ ਰੁਪਈਆ ਦਿਓ ਤਾਂ ਕਿ ਅਸੀਂ ਉਹ ਕੰਮ ਸ਼ੁਰੂ ਕਰਾਈਏ। ਮੈਂ ਪਹਿਲਾਂ ਹੀ ਪਲਾਨ ਬਣਾਈ ਬੈਠਾ ਸੀ, ਆ ਜੋਏ ਬੈਠਾ, ਇਹ ਪਹਿਲਾਂ ਹੀ ਪਲਾਨ ਪੂਰੇ ਤਿਆਰ ਕਰੀ ਬੈਠਾ ਸੀ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਬਰਨਾਲੇ ਦਾ ਕੀ ਪਲਾਨ ਹੈ? ਦੇਖੋ ਇਹ ਅਫਸਰਾਂ ਦੀ ਲੋਕੀ ਗਾਲਾਂ ਕੱਢਦੇ ਰਹਿੰਦੇ ਆ ਕਈ ਵਾਰ, ਜਿਹੜੇ ਪੁੱਠੇ ਹੁੰਦੇ ਉਹਨੂੰ ਟੰਗਦੇ ਆ, ਜਿਹੜੇ ਚੰਗੇ ਆ ਉਹਨਾਂ ਦੀ ਤਾਰੀਫ ਵੀ ਕਰਨੀ ਚਾਹੀਦੀ ਹੈ। ਪਹਿਲਾਂ ਹੀ ਇਹਦਾ ਪਲਾਨ ਪਲੂਨ ਬਣਿਆ ਹੋਇਆ ਸੀਗਾ। ਆ ਨਾਲ ਬੈਠਾ ਕਰਨੇਸ਼ ਸਾਡਾ ਡਾਇਰੈਕਟਰ, ਇਹਨਾਂ ਦਾ ਸਾਰਿਆਂ ਦਾ ਪਲਾਨ ਪਹਿਲਾਂ ਬਣਾਇਆ। ਮੈਨੂੰ ਕਹਿੰਦਾ ਜੀ ਦੱਸੋ ਕਿੰਨੇ ਪੈਸੇ ਚਾਹੀਦੇ ਆਪਾਂ ਇੱਥੋਂ ਐ ਕਰਕੇ। ਮੈਂ ਕਿਹਾ ਵੀ ਦੇਖੋ ਇਹ ਜਿਹੜੀ ਥਾਂ ਹੈ ਇੱਥੇ ਆਪਾਂ ਜਾਣਾ ਹੀ ਜਾਣਾ ਔਰ ਪੈਸੇ ਪੂਰੇ ਪ੍ਰੋਪਰ ਦੇ ਕੇ ਇੱਕ ਚੀਜ਼ ਵਧੀਆ ਤਰੀਕੇ ਨਾਲ ਤੋਰ ਦੇਣੀ।
ਇੱਕ ਚੀਜ਼ ਤੋਰਦੇ ਤੋਰਦੇ ਇਹਨੇ ਮੰਗੇ 9 ਸੀ ਤੇ ਅੱਜ ਮੈਂ 100 ਕਰੋੜ ਰੁਪਈਆ ਬਰਨਾਲੇ ਨੂੰ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਤੋਹਫਾ ਦਿੱਤਾ। ਔਰ ਇਹ ਪੈਸੇ ਮਹੀਨੇ ਦੇ ਅੰਦਰ ਅੰਦਰ ਪਹੁੰਚਦੇ, ਇੱਕ ਮਹੀਨੇ ਦੇ ਅੰਦਰ ਅੰਦਰ ਪੈਸੇ ਪਹੁੰਚਦੇ ਕਰ ਤੁਸੀਂ ਲਵਾਉਣ ਵਾਲੇ ਬਣਿਓ। ਜਿਹੜਾ ਪਿਛਲਾ ਜਿਹੜਾ ਸੀਵਰੇਜ ਦਾ ਕੰਮ ਸੀਗਾ, ਉਹ ਇੰਨਾ ਮਾੜਾ ਕੀਤਾ ਸੀਗਾ, ਪਿਛਲੇ ਖੁੱਲੇ ਸੀਵਰ ਛੱਡ ਕੇ ਸੰਗਰੂਰ ਦੇ ਵਿੱਚ ਬਾਕੀ ਥਾਵਾਂ ਦੇ ਉੱਤੇ ਪੱਟ ਕੇ ਛੱਡ ਗਏ, ਇੱਥੇ ਵੀ ਪੱਟ ਕੇ ਛੱਡ ਗਏ ਔਰ ਉਦੋਂ ਬਾਅਦ ਨਾ ਪੈਸੇ ਦਿੱਤੇ ਨਾ ਕੰਮ ਕਰਾਇਆ। ਅੱਜ ਮੈਂ ਭਵਾਨੀਗੜ੍ਹ ਵੀ, ਭਵਾਨੀਗੜ੍ਹ 2 ਕਰੋੜ 3 ਕਰੋੜ ਰੁਪਈਆ ਦੇ ਗਏ ਔਰ ਉਦੋਂ ਬਾਅਦ ਪੰਜੀ ਨਹੀਂ ਦਿੱਤੀ। ਅੱਜ ਭਵਾਨੀਗੜ੍ਹ 22 ਕਰੋੜ ਰੁਪਈਆ ਦੇ ਕੇ ਆਏ ਆ ਕੈਪਟਨ ਸਾਹਿਬ ਵੱਲੋਂ। 22 ਕਰੋੜ ਦੇ ਨਾਲ 2 ਕਰੋੜ ਰੁਪਈਆ ਕੱਲਾ ਬੱਸ ਸਟੈਂਡ ਨੂੰ ਦੇ ਕੇ ਆਇਆ, ਨਾਲੇ ਉੱਥੇ ਇਨਕੁਆਇਰੀਆਂ ਮਾਰਕ ਕਰਕੇ ਆਇਆ। ਕਰੀਬ 8 ਕਰੋੜ ਉਦੋਂ ਪਹਿਲਾਂ ਦਿੱਤਾ ਸੀ, 32 ਉੱਥੇ ਦੇ ਕੇ ਆਇਆ। ਸੰਗਰੂਰ ਦੇ ਵਿੱਚ ਕਰੀਬ ਕਰੀਬ 106 ਕਰੋੜ ਦੇ ਕੇ ਆਇਆ, ਨਾਲ 7 ਕਰੋੜ ਬਨਾਸਰ ਬਾਗ ਦਾ, 300 ਟੋਟਲ 310 ਕਰੋੜ ਰੁਪਏ ਇਸ ਡਿਸਟ੍ਰਿਕਟ ਨੂੰ ਅਸੀਂ ਦਿੱਤੇ ਆ, ਇਕੱਲੇ ਸੰਗਰੂਰ ਨੂੰ ਤੇ ਬਰਨਾਲੇ ਨੂੰ।
ਹਿਸਟੋਰੀਕਲ।
ਧੂਰੀ ਅੱਡ ਹੈ, ਮੈਂ ਤੁਹਾਨੂੰ ਧੂਰੀ ਦਾ ਵੀ ਵੇਰਵਾ ਦੇ ਸਕਦਾ। ਧੂਰੀ ਅੱਡ ਹੈ, ਉਸ ਦਿਨ ਜਿੱਦਣ ਜਾਊਂਗਾ ਉਸ ਦਿਨ ਕਰਕੇ ਰਹੂੰਗਾ। ਧੂਰੀ ਅੱਡ ਹੈ, ਬਾਕੀ ਥਾਵਾਂ ਦੇ ਉੱਤੇ ਅੱਡ ਹੈ। ਮਿਨੀਮਮ ਮੈਂ ਜੋ ਸੋਚਦਾ 350 400 ਕਰੋੜ ਰੁਪਏ, ਅੱਜ 310 ਕਰੋੜ ਰੁਪਏ ਹੋਏ, ਮਿਨੀਮਮ ਇੰਨਾ ਹੀ ਹੋਰ ਇਹ ਸਾਰੇ ਸੰਗਰੂਰ ਜ਼ਿਲ੍ਹੇ ਨੂੰ ਲੱਗੂਗਾ।
ਸੀਵਰੇਜ ਲਈ ਹੈ।
ਇਹਦੇ ਵਿੱਚ ਸੁਣੋ, ਮੈਂ ਤੁਹਾਨੂੰ ਦੱਸਦਾ, 27 ਤੇ 51 ਵਾਟਰ ਵਰਕਸ ਤੇ ਸੀਵਰੇਜ ਦੇ ਲਈ ਇਹ ਹੋ ਗਏ 51 ਤੇ 27 ਕਿੰਨੇ ਹੋ ਗਏ? 70 78 78 ਕਰੋੜ ਰੁਪਈਆ।
70 ਕਰੋੜ।
ਤੇ ਉਹਦੇ ਵਿੱਚ 11 ਕਰੋੜ, ਉਹਦੇ ਇਲਾਵਾ 11 ਕਰੋੜ ਰੁਪਈਏ ਸੜਕਾਂ ਵਾਸਤੇ। ਤੇ ਸੜਕਾਂ ਵਾਸਤੇ ਮੈਂ ਕਿਹਾ ਤੁਸੀਂ ਜਿਹੜੀਆਂ ਮਰਜ਼ੀਆਂ ਬਣਾਉਣੇ, ਇਹਨਾਂ ਨੇ ਬਣਾਉਣੇ ਆ, ਜਿਹਨੇ ਜਿਹਨੇ ਬਣਾ ਅਸੀਂ ਦੇ ਦੇਣੇ, ਪੈਸੇ ਸਾਡੇ ਕੋਲ ਪਏ ਆ, ਰਾਈਟ। ਉਦੋਂ ਬਾਅਦ ਇਹ ਬਣਦੇ ਸੀਗੇ ਕੋਈ 87। ਮੈਂ ਕਿਹਾ ਯਾਰ ਮੈਂ ਕ੍ਰਿਕਟਰ ਹਾਂ, ਹੁਣ ਸੈਂਚਰੀ ਉਹ ਲਾਓ, ਸਾਨੂੰ 87ਆਂ ਦੇ ਉੱਤੇ ਛੱਡੀਏ ਭਾਈ। ਮੈਂ ਕਿਹਾ ਮੈਂ ਭਾਜੀ ਨੂੰ ਕਰਨਾ ਤੇ ਫਿਰ ਖੁਸ਼ ਪੂਰਾ ਕਰੀਏ ਨਾ, ਹਾਲੇ ਤਾਂ ਟ੍ਰੇਲਰ ਚਲਾਉਣਾ। ਫਿਰ ਮੈਨੂੰ ਭਾਜੀ ਨੇ ਕਿਹਾ ਵੀ ਉਹਨਾਂ ਨੂੰ ਕੋਈ ਪੂਰਾ ਐਨ ਖੁਸ਼ ਕਰਕੇ ਆਉਣਾ, ਸਮਝਿਆ ਨਹੀਂ? ਤੇ 5 ਕਰੋੜ ਰੁਪਈਆ ਅਸੀਂ ਮਿਸਲੇਨੀਅਸ ਭਾਜੀ ਨੂੰ ਦੇ ਕੇ ਦੇਣਾ, ਜਿੱਥੇ 6 ਕਰੋੜ ਜਿੱਥੇ ਮਰਜ਼ੀ ਪਵਾ ਲੈਣ। ਤੇ 5 ਫਾਈਨਾਂਸ ਕਮਿਸ਼ਨ ਦੇ ਵਿੱਚੋਂ ਜਿਹੜੇ ਸਾਨੂੰ ਪੈਸੇ ਆਣੇ ਆ, ਉਹ ਚੋਂ 5 ਅਸੀਂ ਇਹਨਾਂ ਨੂੰ ਪਹਿਲਾਂ ਹੀ ਗ੍ਰਾਂਟ। ਤੇ 100 ਕਰੋੜ ਰੁਪਈਆ ਅੱਜ ਬਰਨਾਲੇ ਨੂੰ ਮੈਂ ਦੇ ਕੇ ਚੱਲਿਆ। ਇਹ ਸਿਰਫ ਹਜੇ ਟ੍ਰੇਲਰ ਹੈ ਔਰ ਮੈਂ ਤੁਹਾਨੂੰ ਆਸ਼ਵਾਸਨ ਦੇਣਾ, ਜਿੱਦਣ ਇਹ 100 ਕਰੋੜ ਤੋਂ 75 ਵੀ ਲਵਾ ਲਏ ਇਹਨਾਂ ਨੇ ਤੇ ਅਗਲੀ ਇੰਸਟਾਲਮੈਂਟ ਫੇਰ ਦੇਣਾ। ਔਰ ਹੈ ਇਹ ਤਾਂ ਜਾਂ ਤਾਂ ਮੇਰੇ ਬੋਝੇ 'ਚ ਪਈ ਹੋਵੇ ਤੇ ਮੈਂ ਫੜ ਲੈਂਦਾ। ਇਹ ਪਾਰਟੀ ਹਾਈ ਕਮਾਂਡ ਨੇ ਡਿਸਾਈਡ ਕਰਨਾ ਹੁੰਦਾ ਹੈ।
ਸਿੱਧੂ ਸਾਹਿਬ, ਤੁਸੀਂ ਅੱਜ ਬਰਨਾਲਾ ਪਹੁੰਚੇ ਹੋ ਸਰ, ਅੱਜ ਹੀ ਭਦੌੜ ਦਾ ਹਲਕਾ ਇੰਚਾਰਜ ਜੁਆਇਨ ਕਰ ਗਿਆ ਅਕਾਲੀ ਦਲ ਦੇ ਵਿੱਚ, ਇਹਦੇ ਬਾਰੇ ਸਰ ਕੀ ਕਹਿਣਾ?
ਹਾਂਜੀ, ਅੱਛਾ, ਇਹਦੇ ਬਾਰੇ ਇਹੀ ਕਹੂੰਗਾ ਵੀ 7 ਇਲੈਕਸ਼ਨ ਹਾਰ ਲਏ, 8ਵਾਂ ਵੀ ਹਾਰ ਲਿਆ।
ਮੇਰੀ ਗੱਲ ਸੁਣੋ, ਜੁਆਇਨ ਪਹਿਲਾਂ ਵੀ ਕਰਾ ਲਏ, ਵੀ ਇੱਧਰ ਵੀ ਕਰਾ ਲਏ, ਕੁਝ ਵੀ ਕਰਾ ਲਏ, ਮਤਲਬ ਹਰਾਮ ਨੇ ਹਰਾਮ ਰਹਿਣਾ ਹੈ ਔਰ ਈਮਾਨ ਨੇ ਈਮਾਨ ਰਹਿਣਾ ਹੈ। ਗੱਲ
ਸਿੱਧੂ ਸਾਹਿਬ, ਤੁਸੀਂ
ਪਹਿਲਾਂ ਸ਼ੁਕਰਗੁਜ਼ਾਰ ਕਰੋ ਕਿ 100 ਕਰੋੜ ਰੁਪਏ ਦਿੱਤਾ।
ਪਰ ਸਾਰੇ ਗੁਰੂ ਨਾਨਕ ਦੇ ਤੌਰ ਤੇ you should actually thank.
ਇਸ ਵਾਰ ਲੋਕ ਸਭਾ ਚ ਨਾਲ ਤੁਸੀਂ ਆਪ ਚੋਣ ਮੈਦਾਨ ਚ ਉਤਰੋਗੇ ਕਿ ਤੁਹਾਡੇ
ਮੇਰੀ
ਅੰਮ੍ਰਿਤਸਰ ਤੋਂ ਵੀ?
ਮੇਰੀ ਇੱਕ ਗੱਲ ਨੂੰ ਸੁਣੋ ਯਾਰ, ਅੱਜ ਤੋਂ 2 ਹਫ਼ਤੇ ਪਹਿਲਾਂ ਬਠਿੰਡਿਓਂ ਨਾਮ ਆ ਰਿਹਾ ਸੀ ਕਿ ਫਰੰਟ ਪੇਜ ਤੇ ਉੱਥੇ ਲਾਈ ਹੋਈ ਸੀ। ਯਾਰ ਦੇਖੋ, ਇਹਨਾਂ ਚੀਜ਼ਾਂ ਦਾ ਕੋਈ ਉਹ ਹੈ? ਮੈਨੂੰ ਇੱਕ ਗੱਲ ਦੱਸੋ। ਦੇਖੋ, ਪਾਰਟੀ ਹਾਈ ਕਮਾਂਡ ਤੈਅ ਕਰਦੀ ਹੈ ਔਰ ਜੇ ਉਹ ਗੱਲ ਕਰਨਗੇ ਤੇ ਅਸੀਂ ਤੇ ਪਹਿਲਾਂ ਦਾ ਹੀ ਮਤਲਬ ਸਾਡੀ ਤਾਂ ਸਾਂਸ ਗਰਾਂਸ ਜਿਹੜੀ ਹੈ ਪੰਜਾਬ ਦੇ ਲਈ ਹੈ। ਮੈਂ ਤਾਂ ਦੇਹੀ ਅਰਪਿਤ ਕਰਤੀ। ਕੋਈ ਬੰਦੇ ਨੇ ਰਾਜ ਸਭਾ 6 ਸਾਲ ਦੀ ਛੱਡੀ ਹੋਵੇ ਤਾਂ ਮੈਨੂੰ ਦੱਸ ਦਿਓ, ਕਿਸੇ ਨੇ ਮੰਤਰੀ ਪਦ ਛੱਡੇ ਹੋਣ ਤਾਂ ਮੈਨੂੰ ਦੱਸ ਦਿਓ, ਕਿਸੇ ਨੇ ਲੋਕ ਸਭਾ ਦੀ ਸੀਟ ਛੱਡੀ ਹੋਵੇ ਤਾਂ ਮੈਨੂੰ ਦੱਸ ਦਿਓ।
ਸਰ ਪਿੱਛੇ
ਦੇਖ ਲਓ, ਸਭ ਛੱਡਿਆ ਲੇਕਿਨ ਪੰਜਾਬ ਆਪਣੀ ਜੜ ਨਹੀਂ ਛੱਡੀ। ਗੱਲ ਨੂੰ ਸਮਝ ਲਓ। ਤੇ ਅੱਜ ਰਾਹੁਲ ਜੀ ਦੇ ਲਈ ਇੱਕ ਸੁਪਨਾ ਹੈ ਸਾਡਾ ਕਿ ਬੁਰੇ ਦਿਨ ਜਾਣ ਵਾਲੇ ਨੇ, ਰਾਹੁਲ ਗਾਂਧੀ ਆਉਣ ਵਾਲੇ ਨੇ, ਤੇ ਉਸੇ ਲਈ ਜੀ ਰਹੇ ਹਾਂ। ਔਰ ਦੇਖੋ, ਇਹ ਤਿੰਨ ਸਟੇਟਾਂ ਦੇ ਪਹਿਲੀ ਵਾਰ ਮੈਂ ਕੈਂਪੇਨ ਦੇ ਨਿਕਲਿਆ, ਜਦੋਂ ਕਾਂਗਰਸ ਤੋਂ ਆਇਆ ਪਹਿਲਾ ਕੰਪੇਨ ਕੀਤਾ ਪੰਜਾਬ ਖਾਤਰ, ਤਿੰਨ ਹੁਣ ਸਟੇਟਾਂ ਵਿੱਚ ਕੀਤਾ। ਤਾਂ ਕਈ ਵਾਰ ਚੰਗੇ, ਕਿਉਂਕਿ ਬਾਬੇ ਦਾ ਲਾਂਘਾ ਖੁੱਲਿਆ, ਇਸ ਕਰਕੇ ਹਰ ਚੀਜ਼ ਵਧੀਆ ਹੋ ਰਹੀ ਹੈ, ਪਰਾਲੀ ਵਾਸਤੇ ਵੀ ਵਧੀਆ ਹੋ ਰਹੀ ਹੈ। ਇੱਕ ਇੱਕ ਕਰਕੇ, ਇੱਕ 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 ਕਰਕੇ, ਇੱਕ ਇੱਕ ਕਰਕੇ,
ਮੈਡਮ ਮੈਡਮ
ਸਿੱਧੂ ਸਾਹਿਬ, ਬਾਬੇ ਦੇ ਲਾਂਘੇ ਵਾਲੇ ਦਾ ਜਵਾਬ।
ਇੱਕ ਇੱਕ ਕਰਕੇ ਯਾਰ।
ਅੱਜ ਪਾਕਿਸਤਾਨ ਦੇ ਮੰਤਰੀ ਨੂਰੁਲ ਹੱਕ ਦਾ ਬਿਆਨ ਆਇਆ ਜੀ।
ਕਰਤਾਰਪੁਰ।
ਉਹਨਾਂ ਨੇ ਕਿਹਾ ਵੀ ਜਿਹੜਾ ਇੱਥੇ ਅਸੀਂ 31 ਜਨਵਰੀ ਤੱਕ ਇਹ ਕੱਪੜਾ ਪੂਰਾ ਕਰ ਦਿਆਂਗੇ, 30% ਕੰਮ ਹੋ ਗਿਆ, ਤੇ ਸਾਡੇ ਕੈਪਟਨ ਸਾਹਿਬ ਕਹਿੰਦੇ ਵੀ ਹਜੇ ਕੋਈ ਪੰਜ ਪੈਸੇ ਵੀ ਨਹੀਂ ਆਏ ਇਸ ਪਾਸੇ। ਕੀ ਖਿਆਲ ਹੈ ਜੀ?
ਇੱਕ ਗੱਲ ਨੂੰ ਸੁਣੋ, ਇਹ ਗੱਲ ਪੈਸਿਆਂ ਦੀ ਹੈ ਨਹੀਂ। ਪਹਿਲਾਂ ਮੈਨੂੰ ਇਸ ਤੁਹਾਨੂੰ ਦੱਸੋ ਕਿ ਬਾਬੇ ਦੇ ਲਾਂਘੇ ਦੇ ਲਈ ਜੇ ਤੁਸੀਂ ਇੱਕ ਆਵਾਜ਼ ਮਾਰੋ ਨਾ ਤੇ ਸਾਰੀ ਕਾਇਨਾਤ ਦੇ ਪੈਸੇ ਆ ਕੇ ਇੱਥੇ ਆ ਜਾਣਗੇ। ਕੈਪਟਨ ਸਾਹਿਬ ਇਸ ਕਰਕੇ ਰੁਕੇ ਹੋਏ ਨੇ ਵੀ ਸੈਂਟਰਲ ਗਵਰਨਮੈਂਟ ਦੀਆਂ ਕੁਝ ਪਰਮਿਸ਼ਨਾਂ ਰਹਿੰਦੀਆਂ ਸੀ। ਅਸੀਂ ਜ਼ਮੀਨ ਅਕਵਾਇਰ ਕਰਨ ਦੇ ਲਈ ਚਾਰ ਟੋਟੇ ਤੈਅ ਕਰ ਲਏ ਆ ਵੀ ਕਿਹੜਾ ਬੈਸਟ ਹੈਗਾ। ਉਧਰ 4.5 ਕਿਲੋਮੀਟਰ ਹੈ, ਇੱਧਰ ਉਨਾ ਲੰਬਾ ਨਹੀਂ। ਇੱਧਰ ਤੁਸੀਂ ਦੇਖੋ ਨਾ, ਤਾਰਾਂ ਦੇ ਨਾਲ ਹੀ ਆ ਅਸੀਂ। ਮੇਰੀ ਗੱਲ ਨੂੰ ਸਮਝੋ, ਬਹੁਤ ਹੀ ਬਹੁਤ ਹੀ ਲਾਗੇ ਹੈ ਤੇ ਮਤਲਬ 400 ਮੀਟਰ ਹੈ। ਜੇ ਤੁਸੀਂ ਟੋਟਲ ਦੇਖੋ, ਉਧਰ 4.5 ਕਿਲੋਮੀਟਰ ਹੈ, ਇੱਧਰ ਸਿਰਫ 400 ਮੀਟਰ ਹੈ। ਜ਼ਮੀਨ ਜਿੱਦਣ ਐਕਵਾਇਰ ਹੋਊਗੀ, ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਪਊਗੀ। ਇਹ ਕੌਮ ਦੀ ਉਸਾਰੀ ਹੈ, ਇਹ ਕਿਸੇ ਇੱਕ ਬੰਦੇ ਦੀ ਨਹੀਂ, ਕਿਸੇ ਜ਼ਰਰੇ ਦੀ ਨਹੀਂ, ਇਹ ਬਾਬੇ ਨਾਨਕ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕੌਮ ਦੇ ਲਈ ਹੈ। ਔਰ ਕੌਮ ਦੀ ਜਦੋਂ ਉਸਾਰੀ ਹੁੰਦੀ ਹੋਵੇ, ਜਿਹੜਾ ਉਹਦਾ ਵਿਰੋਧ ਕਰੂਗਾ ਕੱਖ ਦਾ, ਤੇ ਜਿਹੜਾ ਇਹਨੂੰ ਹੁਲਾਰਾ ਦਊਗਾ ਲੱਖ ਦਾ। ਇਹ ਮੇਰੀ ਗੱਲ ਗਰੰਟੀ ਲੈ ਲਿਓ, ਇਹ ਜੋ ਕੁਝ ਹੋਇਆ ਇਹ ਬਾਬੇ ਦੀ ਕਿਰਪਾ ਨਾਲ ਹੋਇਆ, ਕਿਉਂਕਿ ਨਹੀਂ ਤਾਂ 71 ਸਾਲ ਜੋ ਨਹੀਂ ਹੋਇਆ ਉਹ ਅੱਜ ਕਿਵੇਂ ਹੋ ਗਿਆ। ਦੂਜੀ ਗੱਲ ਇਹ ਕਿ ਮੈਂ ਚਿੱਠੀ ਲਿਖਣ ਜਾ ਰਿਹਾ ਕਿ ਬਾਬੇ ਦਾ ਦਰ ਜਿਹੜਾ ਹੈ, ਉਹਦੀ ਜਿਹੜੀ ਓਰੀਜਨੈਲਿਟੀ ਹੈ, ਉਹਨੂੰ ਪ੍ਰੀਜ਼ਰਵ ਕਰਕੇ ਰੱਖੀਏ। ਇਹ ਨਾ ਹੋਵੇ ਵੀ ਬਾਬੇ ਦੇ ਦਰ ਦੇ ਆਲੇ ਦੁਆਲੇ ਹੋਟਲ ਹੀ ਹੋਟਲ ਹੀ ਹੋਟਲ ਹੀ ਹੋਟਲ ਹੋ ਜਾਣ।
ਤੇ ਸਿੱਧੂ ਸਾਹਿਬ, ਇਹਦਾ ਕ੍ਰੈਡਿਟ ਸਰ ਮੋਦੀ ਸਰਕਾਰ ਲੈਣ ਲੱਗੀ ਹੋਈ ਹੈ।
ਦੇਖੋ, ਮੇਰੀ ਗੱਲ ਸੁਣੋ, ਕ੍ਰੈਡਿਟ ਲੈਣ ਨਾਲ ਮਿਲ ਜਾਂਦਾ ਕਿਤੇ? ਜਿਹੜੇ ਕ੍ਰੈਡਿਟ ਮੰਗਦੇ ਉਹ ਡਿਸਕ੍ਰੈਡਿਟ ਹੋ ਰਹੇ, ਸਮਝ ਲਓ ਮੇਰੀ ਗੱਲ। ਤੇ ਜਿਹਨੂੰ ਕ੍ਰੈਡਿਟ ਮਿਲਣਾ, ਬਾਬਾ ਝੋਲੀ 'ਚ ਪਾ ਦਿੰਦਾ ਉਹਦੀ। ਗੱਲ ਨੂੰ ਸਮਝੋ, ਇਹ ਕ੍ਰੈਡਿਟ ਜਿਹੜੀ ਹੈ ਨਾ, ਇਹ ਕ੍ਰੈਡਿਟ ਕਰੂਡਿਟ ਦੀ ਗੱਲ ਨਹੀਂ ਹੈ।
ਸਿੱਧੂ ਸਾਹਿਬ, ਉਹੀ ਗੱਲ। ਸਾਹਿਬ।
ਜਿੱਥੇ ਜਿੱਥੇ ਐਡੀ ਵੱਡੀ ਕੌਮ ਗੱਲ ਆਵੇ, 13 ਕਰੋੜ, 4 ਕਰੋੜ ਨੇ ਜਿਹੜੇ ਨਾਨਕ ਨਾਮ ਲੇਵਾ ਨੇ, ਉਹਨਾਂ ਦੇ ਘਰਾਂ 'ਚ ਬਾਬੇ ਨਾਨਕ ਦੀ ਫੋਟੋ ਲੱਗੀ ਹੋਈ ਹੈ। ਬਾਬਾ ਨਾਨਕ ਸਾਰੀ ਵਰਲਡ ਦਾ ਹੈ, ਸਾਰੀ ਦੁਨੀਆ ਦਾ ਅਪੋਸਲ ਆਫ ਪੀਸ, ਉਹ ਰਿਫਾਰਮਿਸਟ ਜਿਹਨੇ ਮਜ਼ਹਬ ਨੂੰ ਪਿਉਰੀਫਾਈ ਕੀਤਾ। ਇਹ ਜਿਹੜੇ ਡੋਗਮਾ ਸੀਗੇ, ਸਪਿਰਚੁਅਲ ਜਿਹੜੇ ਉਹ ਸੀਗੇ ਢਕੋਂਸਲੇ, ਉਹਨਾਂ ਤੋਂ ਪਰੇ ਕੀਤਾ ਔਰ ਕਿਹਾ, ਸੰਦੇਸ਼ ਦਿੱਤਾ ਕਰਤਾਰਪੁਰ ਸਾਹਿਬ ਕਿ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਹ 18 ਸਾਲ ਉੱਥੇ ਸਾਡਾ ਬਾਬਾ ਰਿਹਾ ਤੇ ਕੋਈ ਮੱਕੇ ਦੇ ਬਾਹਰ ਖੜ ਕੇ ਦੇਖਦਾ ਰਹੇ, ਮੇਰੇ ਮਾਪਿਓ ਮਿੱਟੀ ਨੂੰ ਚੁੰਮ ਕੇ ਅੱਖਾਂ ਭਰ ਕੇ ਵਾਪਸ ਮੁੜ ਜਾਂਦੇ ਸੀ। ਤੇ ਜੋ ਸਾਡੇ ਮਾਪਿਓ ਨਹੀਂ ਦੇਖਿਆ, ਅਗਲੀ ਜਨਰੇਸ਼ਨ ਦੇਖ ਰਹੀ ਹੈ ਨਾ। ਇਹ ਜਨਰੇਸ਼ਨ ਦੇ ਲਈ ਹੈ, ਇਹ ਕੌਮ ਦੇ ਲਈ ਹੈ। ਇਹਦੇ 'ਚ ਕੋਈ ਇੰਡੀਵਿਜੂਅਲ ਦਾ ਕੋਈ ਉਹ ਹੈ ਹੀ ਨਹੀਂ। ਕਿਉਂ ਰੌਲਾ ਪਾਈ ਜਾਂਦੇ ਨੇ? ਜਿਹਨੂੰ ਲੋਕਾਂ ਨੇ ਕ੍ਰੈਡਿਟ ਦੇਣਾ, ਦੇ ਦੇਣਗੇ। ਇਹ ਤੇ ਕ੍ਰੈਡਿਟ ਹੈ 12 ਕਰੋੜ ਨਾਨਕ ਨਾਮ ਲੇਵਾਵਾਂ ਦੀ ਦੁਆ ਦਾ, ਉਹਨਾਂ ਦੀ ਅਰਦਾਸ ਦਾ, ਔਰ ਉਹਦੇ ਤੋਂ ਵੱਧ ਇਹ ਜਿਹੜਾ ਕ੍ਰੈਡਿਟ ਹੈ ਬਾਬੇ ਨਾਨਕ ਦੇ ਇਸ ਚਮਤਕਾਰ ਦਾ। ਉੱਤੋਂ ਤੁਸੀਂ ਇਹ ਵੇਖੋ ਕਿ ਇਧਰੋਂ ਗੱਲ ਕੋਈ ਪਹਿਲਾਂ ਹੁੰਦੀ ਹੈ ਤੇ ਉਧਰ ਪੂਰੀ ਹੁੰਦੀ ਹੈ ਦੂਜੇ ਪਾਸੇ।
ਨਹੀਂ, ਸਰਹੱਦ ਪਾਰ ਜਿੰਨੀ ਤੇਜ਼ੀ ਹੈ, ਸਰਹੱਦ ਪਾਰ ਜਿੰਨੀ ਤੇਜ਼ੀ ਹੈ ਜੀ,
ਇਹ ਕਦੇ ਹੋਇਆ ਸੀ? ਹੈਂ? ਹਾਂਜੀ, ਨੀਲ ਭਾਈ, ਪੁੱਛੋ ਪੁੱਛੋ ਪੁੱਛੋ। ਹਾਂਜੀ, ਮੈਂ ਨੀਲ ਭਾਈ
ਸਰਹੱਦ ਪਾਰ ਜਿੰਨੀ ਤੇਜ਼ੀ ਨਾਲ ਕੰਮ ਹੋ ਰਿਹਾ, ਇੱਧਰ ਕਿਉਂ ਨਹੀਂ ਹੋ ਰਿਹਾ?
ਮੈਂ ਕਿਹਾ ਜਿੱਦਣ ਜ਼ਮੀਨ ਕੋਈ ਐਕਵਾਇਰ ਹੋ ਗਈ, ਇਹ ਪਹਿਲਾਂ ਖਤਮ ਹੋ ਗਈ।
ਜੀ।
ਆਪਣਾ ਪਹਿਲਾਂ ਇਹ ਵੇਖ ਲੈਣਾ, ਕਿਉਂਕਿ ਏਰੀਆ ਭਾਜੀ 400 ਮੀਟਰ ਹੈ। ਜੇ ਤੁਸੀਂ ਦੇਖੋਗੇ ਨਾ ਤਾਂ ਉੱਥੋਂ ਉਹ 4.5 ਕਿਲੋਮੀਟਰ ਹੈ। ਉਹਨਾਂ ਦਾ ਇੰਨਾ ਧੰਨਵਾਦ ਹੈ ਕਿ ਜਦੋਂ ਉਹਨਾਂ ਅਨਾਉਂਸਮੈਂਟ ਹੋਈ ਸੀ, ਗਰਾਊਂਡ ਬ੍ਰੇਕਿੰਗ ਹੋਈ ਸੀ, ਉਦੋਂ ਕਰੇਨਾਂ ਲੱਗੀਆਂ ਹੋਈਆਂ ਸੀ ਉੱਥੇ। ਮੈਂ ਜਦੋਂ ਦਰਬਾਰ ਸਾਹਿਬ ਦੇ ਉੱਤੇ ਚੜ੍ਹਿਆ, ਛੱਤ ਦੇ ਉੱਤੇ ਚੜ੍ਹਿਆ, ਉੱਤੇ ਜਾ ਕੇ ਮੱਥਾ ਟੇਕ ਕੇ ਉੱਪਰ ਗਿਆ, ਤੇ ਤੁਸੀਂ ਮੰਨੋਗੇ ਨਹੀਂ, ਉੱਪਰੋਂ ਕਰੇਨਾਂ ਹੀ ਕਰੇਨਾਂ ਦਿਖਦੀਆਂ ਸੀ, ਝੰਡੇ ਹੀ ਝੰਡੇ ਦਿਖਦੇ ਸੀ 4.5 ਕਿਲੋਮੀਟਰ ਤੱਕ ਵੀ ਇੱਥੋਂ ਸੜਕ ਜਾ ਰਹੀ ਹੈ। ਮੈਨੂੰ ਦਿਖਾਇਆ ਉਹਨਾਂ ਨੇ ਵੀ ਇੱਥੋਂ ਸੜਕ ਜਾ ਰਹੀ ਹੈ। ਮੈਂ 4-5 ਘੰਟੇ ਲਾ ਕੇ ਆਇਆ। ਨਾਲੋਂ ਉਹ ਕਾਲੀ ਬਈ ਨੂੰ ਉਹਨਾਂ ਨੇ ਰਾਵੀ 'ਚ ਸਿੱਟ ਕੇ ਇੱਕ ਬਣਾ ਕੇ ਉਹਦੇ ਉੱਤੋਂ ਵੱਡਾ ਪੁਲ, ਮਤਲਬ ਨਾਲ ਨਨਕਾਣਾ ਸਾਹਿਬ ਤੇ ਨਾਲ ਉਹਦੇ ਪੰਜਾ ਸਾਹਿਬ, ਉਹਨਾਂ ਦਾ ਸਰਕਟ ਬਣਾਤੇ। ਜਿਹੜੀ ਉੱਥੇ ਨਾਰੋਵਾਲ ਜ਼ਮੀਨ ਲੱਖ ਰੁਪਏ ਦੀ ਸੀ, ਉਹ ਅੱਜ 25-25 ਨੂੰ ਵਿਕਦੀ ਹੈ। ਤੇ ਤੁਸੀਂ ਸੋਚ ਨਹੀਂ ਤਾਂ ਮਜਮਾ ਲੱਗਾ ਪਿਆ ਉੱਥੇ, ਤਾਂ ਮਤਲਬ ਇੰਨੀ ਡਿਵੈਲਪਮੈਂਟ ਹੋ ਰਹੀ ਹੈ, ਸੋਚ ਨਹੀਂ ਸਕਦੇ। ਔਰ ਮੈਂ ਇਹ ਵੀ ਇਲਤਜਾ ਕਰਨੀ ਚਾਹੁੰਦਾ ਕਿ ਇਹ ਜਿਹੜੀ ਦੋਨੋਂ ਦੋਨੋਂ ਮੇਰੇ ਦੋਸਤ ਨੇ ਔਰ ਵੱਡਾ ਹੋਊਗਾ, ਇਸੇ ਪੰਜਾਬ ਸਰਕਾਰ ਵੱਲੋਂ ਵੀ ਇਹ ਤੋਹਫਾ ਹੋਣਾ ਚਾਹੀਦਾ ਕਿ ਇਹ ਦੋ ਜਿਹੜੀਆਂ ਸਿਟੀ ਨੇ, ਹੈਰੀਟੇਜ ਸਿਟੀ ਡਿਕਲੇਅਰ ਹੋਣੀਆਂ ਚਾਹੀਦੀਆਂ। ਹੈਰੀਟੇਜ ਸਿਟੀ ਇਹਨਾਂ ਨੂੰ ਡਿਕਲੇਅਰ ਕਰਕੇ ਇਹਨਾਂ ਦਾ ਜਿਹੜਾ ਵਿਰਾਸਤੀ ਖਾਕਾ ਉਹ ਤਾਂ ਹੀ ਰਹਿਣਾ ਚਾਹੀਦਾ। ਵੀ ਜਿੱਥੇ ਬਾਬਾ ਜੀ ਨੇ 104 ਏਕੜ ਜ਼ਮੀਨ ਦੇ ਵਿੱਚ ਹਲ ਵਾਹਿਆ, ਉਹਦਾ ਲੰਗਰ ਵਰਤਾਉਂਦੇ ਆ, ਜਿਹੜੀ ਕਣਕ ਉੱਥੋਂ ਆਉਂਦੀ ਹੈ ਉਹਦਾ ਲੰਗਰ ਵਰਤਾਉਂਦੇ ਆ, ਉਹ ਉਦਾਂ ਦਾ ਉਦਾਂ ਹੀ ਰਹੇ। ਉਸ ਜ਼ਮੀਨ ਨੂੰ ਟੱਚ ਵੀ ਨਾ ਕੀਤਾ ਜਾਏ, ਹੋਟਲ ਪਵੇ ਤੇ ਕਿਲੋਮੀਟਰ ਦੂਰ ਪਵੇ, ਕਿਉਂਕਿ ਜਿਹੜਾ ਬੰਦਾ ਉੱਥੇ ਆਵੇ ਉਹਨੂੰ ਲੱਗੇ ਕਿ ਵਾਕਈ ਇਹ ਬਾਬੇ ਦਾ ਪਿੰਡ ਹੈ। ਔਰ ਭਾਰਤ ਸਰਕਾਰ ਵੱਲੋਂ ਵੀ ਜਿਹੜੀ ਇੱਕ ਮੰਗ ਸੀਗੀ ਕਿ ਪਿੰਡ ਬਾਬੇ ਨਾਨਕ ਦਾ, ਉਹ ਅਸੀਂ ਆਪਣੇ ਹਿੰਦੁਸਤਾਨ ਦੇ ਵਿੱਚ ਪਾ ਰਹੇ ਹਾਂ। ਉਸੇ ਤਰੀਕੇ ਨਾਲ ਇਹ ਜਿਹੜੀ ਓਰੀਜਨੈਲਿਟੀ ਹੈ, ਇਹ ਪ੍ਰੀਜ਼ਰਵਡ ਰਹੇ। ਮੈਂ ਇਹਦੀ ਚਿੱਠੀ ਬਹੁਤ ਛੇਤੀ ਕੱਢਣ ਵਾਲਾ।
ਸਿੱਧੂ ਸਾਹਿਬ, ਪਿੱਛੇ ਜੇ
ਪੰਜਾਬ ਦੀ ਗੱਲ ਚੱਲਦੀ ਹੈ ਤੇ ਉਦੋਂ 1 ਕਰੋੜ ਰੁਪਇਆ ਸਿੱਧੂ ਸਾਹਿਬ ਦੇ ਸਿਰ ਦਾ ਵੀ ਨਾਮ ਰੱਖਿਆ ਜਾਂਦਾ, ਉਹਨਾਂ ਲੋਕਾਂ ਬਾਰੇ ਕੀ ਕਹੋਗੇ?
ਹਾਂਜੀ, ਦੇਖੋ, ਮੇਰੀ ਗੱਲ ਨੂੰ ਸੁਣੋ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਇਹ ਮਜ਼ਹਬ ਦੀ ਗੱਲ ਆਉਂਦੀ ਹੈ, ਮੈਂ ਮਜ਼ਹਬ ਨੂੰ ਜੋੜਨ ਵਾਲਾ ਹਾਂ। ਜੋੜਨ ਵਾਲੇ ਨੂੰ ਮਾਨ ਮਿਲਦਾ, ਤੋੜਨ ਵਾਲੇ ਨੂੰ ਅਪਮਾਨ ਮਿਲਦਾ। ਕੋਈ ਮਜ਼ਹਬ ਜ਼ਿੰਦਗੀ ਦੇ ਵਿੱਚ ਤੋੜਦਾ ਨਹੀਂ, ਔਰ ਜਿਹੜੇ ਲੋਕ ਮਜ਼ਹਬ ਦਾ ਟੂਲ ਬਣਾ ਕੇ ਲੋਕਾਂ ਨੂੰ ਵੰਡਦੇ ਆ, ਦੇਸ਼ਾਂ ਨੂੰ ਵੰਡਦੇ ਆ, ਉਹਨਾਂ ਦੀ ਦੁਰਗਤੀ।
ਸਿੱਧੂ ਸਾਹਿਬ, ਤੁਸੀਂ ਨਵੇਂ ਸਾਲ ਤੋਂ ਦੇ ਕੇ ਜਾ ਰਹੇ ਹੋ।
ਹਾਂਜੀ ਭਾਜੀ।
While comparing the three states termed as semis, you did exceedingly well.
ਜੀ,
So going by that performance and your proximity to the highest mark, what will be your role in the finals?
My role will be actually given by my captain at the central level, which is Rahul ji, right? That role has to be fixed. Whatever role he gives me, I will abide by it. And that role,
What sort of role you accept?
ਦੇਖੋ, ਮੈਂ ਹਰ ਰੋਲ ਨੂੰ ਐਕਸੈਪਟ ਕਰੂੰਗਾ। It is unconditional. My support to Rahul ji is absolutely unconditional. ਅੱਜ ਜਿਹੜੀ ਚੀਜ਼ ਮੰਗੇ, ਦੇਖੋ, ਬਿਨ ਮੰਗੇ ਮੋਤੀ ਮਿਲਦੇ ਆ ਤੇ ਮੰਗ ਕੇ ਭੀਖ ਨਹੀਂ ਮਿਲਦੀ ਭਾਜੀ। ਅਸੀਂ ਕਦੇ ਜੋ ਜੋ ਕੁਝ ਸਾਨੂੰ ਮਿਲਿਆ, ਉਹ ਕਦੇ ਪਹਿਲਾਂ ਮੰਗਿਆ ਸੀ? ਇੱਕ ਚੀਜ਼ ਕਹੀ ਹੈ, by the time I was 45, I had fulfilled almost every desire that anybody can. ਤੁਸੀਂ ਮੈਨੂੰ ਦੱਸੋ, ਕੋਈ ਇਹੋ ਜਿਹਾ ਬੰਦਾ ਰੱਬ ਦਾ ਜਿਹਨੇ 20 ਸਾਲ ਇੰਡੀਆ ਲਈ ਕ੍ਰਿਕਟ ਖੇਡੀ ਹੋਵੇ, ਚਾਰ MVP ਹੋਵੇ, ਦੋ ਵਿਧਾਨ ਸਭਾ ਚ ਗਿਆ ਹੋਵੇ, ਹਾਂਜੀ, 25 ਸਾਲ ਦੀ ਹੋਵੇ, ਬਿਗ ਬੌਸ ਕੀ ਤੇ ਲਾਫਟਰ ਚੈਲੰਜ ਕੀ ਤੇ ਕਪਿਲ ਸ਼ਰਮਾ ਸ਼ੋਅ ਕੀ ਤੇ ਕਮੈਂਟਰੀਆਂ ਕੀ, ਕੋਈ ਚੀਜ਼ ਛੱਡੀ? 1400 ਮੋਟੀਵੇਸ਼ਨਲ ਟਾਕਸ ਕਰ ਲਈ, ਹੁਣ ਫਿਲਮ ਵੀ ਕਰ ਲਈ ਹੋਵੇ, ਤੇ ਰਹਿ ਕੀ ਗਿਆ ਹੋਰ? ਕੀ ਬਾਂਸ ਤੇ ਚੜਨਾ ਸੀ? ਮੈਨੂੰ ਦੱਸੋ। ਤੇ ਉਹ ਤੋਂ ਬਾਅਦ ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਗੱਲ ਸੁਣਾ। ਹੁਣ ਦੇਖੋ, ਫਿਰ ਮੈਂ ਉਦੋਂ ਬਾਅਦ ਇੱਕੋ ਹੀ ਤਮੰਨਾ ਰਹਿ ਗਈ ਸੀ। ਉਹ ਤਮੰਨਾ ਸੀ ਕਿ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ, ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣੇ। ਇਹ ਇੱਕ ਅਧੂਰਾ ਸੁਪਨਾ ਅੱਜ ਨਵਜੋਤ ਸਿੰਘ ਦਾ। And I have a dream. Everybody has a right to have a dream. ਮੇਰਾ ਇਹ ਸੁਪਨਾ ਹੈ ਮਹਾਰਾਜ, ਤੇ ਮੈਂ ਇਸ ਸੁਪਨੇ ਲਈ ਆਪਣੀ ਦੇਹੀ ਇਸ ਸੂਬੇ ਨੂੰ ਅਰਪਿਤ ਕਰ ਚੁੱਕਿਆ।
ਅੱਜ
ਤੁਹਾਡੇ ਡਿਪਟੀ ਸੀਐਮ ਦੀ ਗੱਲ ਚੱਲ ਰਹੀ ਸੀ ਪਿੱਛੇ ਜੇ।
ਆਵਾਜ਼ ਨਹੀਂ ਆ ਰਹੀ ਮੈਨੂੰ, ਸਮਝ ਨਹੀਂ
ਸਰ, ਤੁਹਾਡੇ ਡਿਪਟੀ ਸੀਐਮ ਦੀ ਗੱਲ ਚੱਲ ਰਹੀ ਸੀ ਪਿੱਛੇ, ਰਾਹੁਲ ਗਾਂਧੀ ਦੀ ਮੀਟਿੰਗ ਹੋਈ ਜਿਹੜੀ, ਨਵੇਂ ਸਾਲ ਤੋਂ ਬਾਅਦ ਸਾਨੂੰ ਦੇ ਕੇ ਜਾ, ਤੁਹਾਨੂੰ ਦੇਣ ਲੱਗੇ ਰਾਹੁਲ ਗਾਂਧੀ।
ਦੇਖੋ, ਮੇਰੀ ਇੱਕ ਗੱਲ ਸੁਣੋ, ਜਾਂ ਤੇ ਉਹ ਤੋਂ ਕੋਈ ਮੰਗਿਆ ਹੋਵੇ।
ਇਹਦੇ ਬਾਰੇ ਸਰ ਤੁਸੀਂ?
It is being speculated.
ਮੇਰੀ ਗੱਲ ਨੂੰ ਸੁਣੋ, ਜੋ ਵੀ ਕੁਝ ਉਹਨੇ ਦੇਤਾ, ਇੱਕ ਤੇ ਥੋੜਾ ਮਾਨ ਮਰਿਆਦਾ ਦੇਤੀ, ਸਟਾਰ ਕੰਪੇਨਰ ਬਣਾਤਾ। ਮੋਦੀ ਸਾਹਿਬ ਦਾ ਰਿਜ਼ਲਟ 30% ਤੇ ਸਿੱਧੂ ਦਾ ਰਿਜ਼ਲਟ 83%। ਦੱਸੋ ਫਿਰ ਹੋਰ ਬੰਦ ਚੜਨਾ ਹੈ?
ਸਿੱਧੂ ਸਾਹਿਬ,
ਫਿਰ ਉਹੀ ਗੱਲ ਆ ਗਈ। ਤੁਸੀਂ ਦੱਸੋ। ਅੱਛਾ, ਇਹ ਰਿਜ਼ਲਟ ਦੇਖੋ, ਪ੍ਰਾਈਮ ਮਿਨਿਸਟਰ ਦਾ ਰਿਜ਼ਲਟ, ਉਹਦੀ ਕੰਪੇਨਿੰਗ ਦਾ ਰਿਜ਼ਲਟ ਛੱਤੀਸਗੜ੍ਹ 'ਚ 0%, ਸਿੱਧੂ 100%।
ਸਿੱਧੂ ਸਾਹਿਬ,
ਤੁਸੀਂ ਮੈਨੂੰ ਦੱਸੋ, ਹੁਣ ਇਹ ਤੋਂ ਬਾਅਦ ਰੱਬ ਤੋਂ ਕੀ ਮੰਗੀਏ? ਇਹ ਤੋਂ ਬਾਅਦ ਰਾਹੁਲ ਜੀ ਤੋਂ ਕੀ ਮੰਗੀਏ? ਕੀ ਕਹੀਏ ਉਹਨੂੰ? ਹੁਣ ਦੱਸੋ, ਹੁਣ ਐਡਾ ਮਾਨ ਸਨਮਾਨ। ਦੇਖੋ, ਬੰਦਾ ਰੋਟੀ ਖਾ ਕੇ ਤ੍ਰਿਪਤ ਨਹੀਂ ਹੁੰਦਾ, ਬੰਦਾ ਆਦਰ ਮਾਨ ਸਨਮਾਨ ਦੇ ਨਾਲ ਹੁੰਦਾ।
You will be in the length and breadth of India.
I will be anywhere that Rahul Gandhi wants me to. A soldier never questions.
Sidhu Sahib,
Never questions. He is my general. He is my all in all. Whatever he will say, I will do. My life, I told Priyanka ji the day she called me for this party, ਮੈਂ ਉਹਨੂੰ ਆਉਣਾ ਨਹੀਂ ਸੀ ਚਾਹੁੰਦਾ। ਮੈਂ ਆਪਣੀ ਵਾਈਫ ਨੂੰ ਭੇਜਿਆ, ਪ੍ਰਗਟ ਸਿੰਘ ਨੂੰ ਭੇਜਿਆ। Then again I was convinced. And then when I came, I told her and I told Rahul Bhai ਕਿ ਮੇਰੀ ਜ਼ਿੰਦਗੀ ਤੁਹਾਡੀ ਹੈ ਔਰ ਮੈਨੂੰ ਇੱਕੋ ਹੀ ਚੀਜ਼ ਹੈ, ਬਸ ਮੇਰੀ ਇੱਕੋ ਹੀ ਤਮੰਨਾ ਹੈ ਕਿ ਮੇਰਾ ਸੂਬਾ ਜਿਹੜਾ ਹੈ ਪੰਜਾਬ, ਇਹ ਮਹਾਰਾਜਾ ਰਣਜੀਤ ਸਿੰਘ ਵਰਗਾ ਕਰਨਾ ਹੈ। ਜਦ ਤੱਕ ਇਹ ਪੂਰਾ ਨਹੀਂ ਹੋਣਾ, ਮੈਂ ਸਰੀਰ ਛੱਡਣਾ ਨਹੀਂ। ਗੱਲ ਨੂੰ ਸਮਝ ਲਓ। ਇਹ ਡ੍ਰੀਮ ਔਰ ਇਸ ਡ੍ਰੀਮ ਦੇ ਲਈ ਮੈਂ ਕੁਝ ਮੰਗਿਆ ਨਹੀਂ।
ਸਿੱਧੂ ਸਾਹਿਬ,
ਗੱਲ ਅੱਜ ਸੁਖਬੀਰ ਬਾਦਲ ਜੀ ਨੇ ਕਿਹਾ ਸੀਗਾ ਕਿ ਅਬੋਹਰ ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੋ ਸੁਨੀਲ ਜਾਖੜ ਜੀ ਹੈ, ਉਹ ਲੋਕਾਂ ਤੇ ਨਜਾਇਜ਼ ਪਰਚੇ ਕਰਵਾ ਰਹੇ ਆ ਔਰ ਅੱਜ ਕੁਝ ਉਹ ਬੰਦਿਆਂ ਨੂੰ ਲੈ ਕੇ ਵੀ ਉਹਨਾਂ ਨੇ ਪ੍ਰੈਸ ਦੇ ਸਾਹਮਣੇ ਪੇਸ਼ ਕੀਤਾ।
ਉਸ ਤੋਂ ਪਹਿਲਾਂ ਤੁਸੀਂ
ਕੀ ਕਹਿਣਾ ਚਾਹੋਗੇ ਜੀ?
ਤੁਸੀਂ ਉਹਦੀ ਗੱਲ ਦਾ ਵਿਸ਼ਵਾਸ ਕਰਦੇ ਹੋ? ਮੇਰੀ ਗੱਲ ਸੁਣੋ, ਮੈਂ ਉਹਨੂੰ ਕਹਿੰਦਾ ਸੁੱਖਾ ਗੱਪੀ। ਕਿਉਂ ਕਹਿੰਦਾ ਹੈ? ਮੇਰੇ ਪਿਤਾ ਸਮਾਨ ਬਾਦਲ ਸਾਹਿਬ, ਜਿਹਨੂੰ ਇਹ ਨਹੀਂ ਪਤਾ ਵੀ ਮੇਰਾ ਬਾਪੂ ਕੌਣ ਹੈ, ਉਹਦੀ ਕਿਸੇ ਗੱਲ ਦਾ ਮੈਂ ਵਿਸ਼ਵਾਸ ਕਰ ਸਕਦਾ? ਤੁਸੀਂ ਮੈਨੂੰ ਇੱਕ ਗੱਲ ਦੱਸੋ।
ਤੁਹਾਡੇ ਦੋ ਵਿਧਾਇਕਾਂ ਨੇ ਜੀ ਅੱਜ ਆਰੋਪ ਲਾਏ ਨੇ ਵੀ ਨਸ਼ਾ
ਨਹੀਂ, ਮੇਰੀ ਗੱਲ ਸੁਣੋ, ਸਾਡੀ ਗੱਲ ਜਿਹੜੀ ਆਪਸ ਦੀ ਗੱਲ ਆ, ਉਹ ਆਪਣੇ ਬੰਦ ਕਮਰੇ ਸੁਲਝਾਵਾਂਗੇ।
ਨਹੀਂ, ਉਹ ਤਾਂ ਜਨਤਕ ਤੌਰ ਤੇ ਕਹਿ ਰਹੇ
ਨਹੀਂ, ਮੈਂ ਕਿਹਾ ਜੇ ਉਹ ਕਹਿ ਰਿਹਾ ਹੈ, ਉਹ ਨੌਜਵਾਨ ਹੈ, ਉਹ 2 ਲੱਖ ਬੰਦਿਆਂ ਦਾ ਨੁਮਾਇੰਦਾ ਹੈ, ਤੇ ਅਸੀਂ ਉਹਨੂੰ ਕੱਢ ਥੋੜਾ ਦੇਣਾ ਹੈ।
ਪਹਿਲਾਂ ਪ੍ਰਤਾਪ ਸਿੰਘ ਬਾਜਵਾ, ਫਿਰ
ਮੇਰੀ ਗੱਲ ਨੂੰ ਸੁਣੋ, ਅਸੀਂ ਦੇਖੋ ਹਰੇਕ ਇੱਕ ਮਿੰਟ ਪਹਿਲਾਂ ਦੇਖੋ, ਕੁਲਬੀਰ ਸਿੰਘ ਜੀਰਾ ਚਾਹੇ ਧੀਮਾਨ ਸਾਹਿਬ ਤੋਂ, ਸਾਡੀ ਪਾਰਟੀ ਦੇ ਜਿੱਤੇ ਹੋਏ ਐਮਐਲਏ ਨੇ, 2 ਲੱਖ ਬੰਦਿਆਂ ਦੀ ਆਵਾਜ਼ ਨੇ।
ਬਲਬੀਰ ਧੀਮਾਨ। ਬਲਬੀਰ ਸਿੰਘ ਜੀਰਾ। ਗਲੀ ਗਲੀ ਨਸ਼ਾ। ਹਾਂਜੀ ਹਾਂਜੀ
ਕਦੀ ਅਸੀਂ ਉਹਨਾਂ ਨੂੰ ਇਗਨੋਰ ਨਹੀਂ ਕੀਤਾ। ਕਦੀ ਕਦੀ ਮੇਰੀ ਗੱਲ ਨੂੰ ਸੁਣੋ, ਕਦੀ ਇਹ ਉਹਨਾਂ ਦੀ ਕੋਈ ਡਿਸਕ੍ਰਿਪੈਂਸੀ ਹੈ, ਲੋਕਤੰਤਰ ਦੇ ਵਿੱਚ ਚੁਣਿਆ ਨੁਮਾਇੰਦਾ ਹੀ ਰਾਜਾ ਮੰਨਿਆ ਜਾਂਦਾ ਹੈ, ਸਮਝੇ ਨਹੀਂ? ਔਰ ਉਹ ਰਾਜਾ ਸੇਵਕ ਬਣ ਕੇ ਰਵੇ, ਠੀਕ ਹੈ? ਤੇ ਜੇ ਉਹਨੇ ਕੋਈ ਗੱਲ ਕਹੀ ਹੈ ਤੇ ਉਹਨੇ ਆਪਣੀ ਖਾਤਰ ਕਹੀ ਹੈ, ਆਪਣੇ ਸਵਾਰਥ ਲਈ ਕਹੀ ਹੈ, ਕਿਉਂ ਕਹੀ ਹੈ, ਉਹ ਸਮਝਣਾ ਜ਼ਰੂਰੀ ਹੈ। ਉਸ ਗੱਲ ਦੀ ਡੂੰਘਾਈ 'ਚ ਜਾਣਾ।
ਕਹਿ ਰਹੇ ਨਾ ਗੁਟਕਾ ਸਾਹਿਬ ਦੁਕਾਨ ਝੂਠੀ ਹੋ ਗਈ।
ਦੇਖੋ, ਮੈਂ ਨਹੀਂ, ਦੇਖੋ ਮੇਰੀ ਗੱਲ ਨੂੰ ਸਮਝੋ।
ਤੁਹਾਡੇ ਬੰਦੇ ਟਾਈਪ ਕਰੀ ਜਾਂਦੇ।
ਦੇਖੋ, ਮੇਰੀ ਗੱਲ ਨੂੰ ਸੁਣੋ, ਅਸੀਂ ਆਪਣੇ ਆਪਸ ਦੇ ਮਸਲੇ ਅਸੀਂ ਆਪ ਸੁਲਝਾਵਾਂਗੇ, ਬੰਦ ਕਮਰਿਆਂ 'ਚ ਸੁਲਝਾਵਾਂਗੇ, ਪ੍ਰੈਸ ਦੇ ਥਰੂ ਨਹੀਂ ਸੁਲਝਾ ਸਕਦੇ ਭਾਜੀ। ਮੇਰੀ ਗੱਲ ਸੁਣੋ।
ਹਾਂਜੀ, ਮੈਂ ਕੁਲਬੀਰ ਜੀਰੇ ਦੇ ਬਾਰੇ ਇੱਕ ਗੱਲ ਕਹਿਣਾ ਕਿ ਬੜਾ ਮਾਨ ਸਨਮਾਨਯੋਗ ਸਾਡਾ ਐਮਐਲਏ ਹੈ।
ਸਿੱਧੂ ਸਾਹਿਬ, ਸਿੱਧੂ ਸਾਹਿਬ,
ਅਗਰ ਉਹਦੀ ਕੋਈ ਦੁਵਿਧਾ ਹੈ, ਉਹਨੂੰ ਦੂਰ ਕਰਾਂਗੇ, ਬੰਦ ਕਮਰੇ ਦੇ ਵਿੱਚ ਉਹਦੇ ਨਾਲ ਗੱਲ ਕਰਾਂਗੇ। ਔਰ ਕੈਪਟਨ ਸਾਹਿਬ ਸਾਡੇ ਸਰਪ੍ਰਸਤ ਨੇ, ਸਾਡੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਨੇ, ਉਹ ਆਲਰੇਡੀ ਮੀਟਿੰਗਾਂ ਕਰ ਚੁੱਕੇ ਨੇ। ਇਸ ਮਸਲੇ ਨੂੰ ਅਸੀਂ ਸੁਲਝਾਵਾਂਗੇ ਔਰ ਅਸੀਂ ਬੰਦ ਕਮਰਿਆਂ 'ਚ ਸੁਲਝਾਵਾਂਗੇ, ਐ
ਸਿੱਧੂ ਸਾਹਿਬ,
ਕੁਝ ਸਮਾਂ ਪਹਿਲਾਂ ਤੁਸੀਂ ਨਾਭਾ ਦੇ ਵਿੱਚ ਕੁਝ ਬੰਦੇ,
ਲੋਕਾਂ 'ਚ ਡਿਸਕਸ਼ਨ ਕਰਕੇ ਨਹੀਂ ਸੁਲਝਾਵਾਂਗੇ।
ਸਿੱਧੂ ਸਾਹਿਬ, ਪੰਜਾਬ 'ਚ
ਕੁਝ ਬੰਦਿਆਂ ਤੇ ਕਾਰਵਾਈ ਕੀਤੀ ਸੀ।
ਹਾਂਜੀ
ਨਾਭਾ ਦੇ ਵਿੱਚ ਪ੍ਰੋਵੀਜ਼ਨਲ ਗਵਰਨਮੈਂਟ ਦੇ ਵਿੱਚ ਕੰਮ ਕਰਦੇ ਕੁਝ ਮੁਲਾਜ਼ਮਾਂ ਤੇ ਕਾਰਵਾਈ ਕੀਤੀ ਸੀ ਕਿਉਂਕਿ ਉਹਨਾਂ ਨੇ ਕਰਪਸ਼ਨ ਕੀਤੀ ਸੀ।
ਹਾਂਜੀ,
ਉਸ ਤੋਂ ਬਾਅਦ ਤੁਹਾਡੇ ਵੱਲੋਂ ਜਿਹੜਾ ਮਹਿਕਮਾ ਪ੍ਰੋਵੀਜ਼ਨਲ ਗਵਰਨਮੈਂਟ ਦਾ, ਕੋਈ ਵੀ ਅਜਿਹਾ ਵਿਅਕਤੀ ਫੜਿਆ ਨਹੀਂ ਗਿਆ। ਤੁਹਾਨੂੰ ਕੀ ਲੱਗਦਾ, ਕਰਪਸ਼ਨ ਖਤਮ ਹੋ ਗਈ?
ਇੱਕ ਗੱਲ ਸੁਣੋ, ਕਰਪਸ਼ਨ ਨੂੰ ਜੇ ਮੈਂ ਸੱਤ ਜਨਮ ਲਾ ਦਿੰਦਾ ਨਾ ਤੇ ਕਰਪਸ਼ਨ ਐ ਖਤਮ ਨਹੀਂ ਕਰ ਸਕਦੇ। ਕਰਪਸ਼ਨ ਦੇ ਲਈ ਇੱਕ ਸਿਸਟਮ ਖੜਾ ਕਰਨਾ ਪਊ ਪੈਰਲਲ। ਕੀ ਸਿਸਟਮ ਹੈ ਉਹ? ਸਿਸਟਮ ਇਹ ਹੈ ਸਰਦਾਰ ਜੀ, ਬਹੁਤ ਵਧੀਆ ਸਵਾਲ ਕੀਤਾ ਤੁਸੀਂ ਕਿ ਤੁਸੀਂ 2006 ਚ ਕੱਢੀ ਸੀ। ਹੁਣ ਉਹ ਬੰਦੇ ਨੂੰ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਇਹ ਸਭ ਚੀਜ਼ਾਂ ਲੈਣ ਨੂੰ ਜਾਣਾ ਨਹੀਂ ਪਊਗਾ, ਉਹ ਘਰੇ ਬੈਠ ਕੇ ਕਰਾਊਗਾ ਔਰ ਅਸੀਂ ਉਹਨੂੰ ਮਿਊਨਿਸਪੈਲਿਟੀ ਜਾਣ ਨਹੀਂ ਦੇਵਾਂਗੇ। ਟਾਈਮ ਲੱਗਿਆ ਨਾ, ਲੇਕਿਨ ਕਰਤਾ। ਅਸੀਂ ਇਦੋਂ ਵੀ ਅੱਗੇ ਜਾਵਾਂਗੇ। ਇਹ ਹੁਣ ਸੁਣ ਲਓ, ਅਸੀਂ ਇਦੋਂ ਅੱਗੇ ਜਾਵਾਂਗੇ। ਸਾਡਾ ਅਗਲਾ ਪਲਾਨ ਹੈ ਵੀ 5-4 ਮਹੀਨਿਆਂ 'ਚ ਤੁਹਾਨੂੰ ਇੱਕ ਖਬਰ ਆਊਗੀ ਵੀ ਕੋਈ ਫੋਨ ਕਰੂਗਾ ਵੀ ਮੈਨੂੰ ਬਰਥ ਸਰਟੀਫਿਕੇਟ, ਉਹਦੇ ਘਰੇ ਪਹੁੰਚਾਵਾਂਗੇ। ਗੱਲ ਸੁਣ ਲਓ
ਜਲੰਧਰ ਵਿੱਚ ਨਜਾਇਜ਼ ਕਬਜ਼ੇ ਨੂੰ ਲੈ ਕੇ ਪਥਰਾਵ ਹੋਇਆ, ਲਾਠੀਚਾਰਜ ਹੋਇਆ
ਸਾਹਿਬ, ਅੱਜ ਇੱਕ ਜਲੰਧਰ।
ਮੇਰੀ ਗੱਲ ਸੁਣ ਲਓ।
ਜੀ।
ਨਜਾਇਜ਼ ਕਬਜ਼ਿਆਂ ਦੇ ਲਈ ਤੁਸੀਂ ਠੀਕ ਕਿਹਾ। ਇੱਕ ਮਿੰਟ, ਨਜਾਇਜ਼ ਕਬਜ਼ਿਆਂ ਦੇ ਲਈ ਦੇਖੋ, ਕਿਸੇ ਵੀ ਅਫਸਰ ਨੂੰ ਕੋਈ ਇਹ, ਇੱਕ ਮਿੰਟ, ਇਹਦੇ ਜਵਾਬ ਦੇ ਦਾਂ ਮੈਂ। ਕਿਸੇ ਵੀ ਅਫਸਰ ਨੂੰ ਕੋਈ ਬਿਲਡਿੰਗ ਜਿਹੜੀ ਹੈਗੀ ਹੈ, ਕੋਈ ਤੂੜੀ ਦੇ ਕੁੱਪ ਦੇ ਵਿੱਚ ਪਿੰਨ ਤਾਂ ਨਹੀਂ ਰੱਖ ਗਿਆ। ਇੱਕ ਬਿਲਡਿੰਗ ਹੈ, ਪੰਜ ਮੰਜ਼ਿਲਾ ਬਿਲਡਿੰਗ, ਉਹਨੂੰ ਦਿਖਦੀ ਨਹੀਂ? ਤੇ ਜੇ ਉਹਨੇ ਉਹ ਪਾਸ ਕਰਵਾਈ ਹੈ, ਠੀਕ ਹੈ, ਉਹਨੂੰ ਸਜ਼ਾ ਯਾਫਤਾ ਕੀਤਾ, ਕਈਆਂ ਨੂੰ ਕੀਤਾ ਸਜ਼ਾ ਯਾਫਤਾ। ਲੇਕਿਨ ਸੀਐਮ ਸਾਹਿਬ ਨੇ ਇਹ ਗੱਲ ਕਹੀ ਕਿ ਜਦ ਤੱਕ ਵਨ ਟਾਈਮ ਸੈਟਲਮੈਂਟ ਨਹੀਂ ਆਉਂਦੀ ਬਿਲਡਿੰਗਾਂ ਦੀ, ਤਦ ਤੱਕ ਆਪਾਂ ਐਕਸ਼ਨ ਨਹੀਂ ਲੈਣਾ ਬੇਟਾ। ਮੈਂ ਚੁੱਪ ਕਰ ਗਿਆ। ਹੁਣ ਵਨ ਟਾਈਮ ਸੈਟਲਮੈਂਟ ਦੇਤੀ। ਵਨ ਟਾਈਮ ਸੈਟਲਮੈਂਟ ਦਾ ਇਹ ਮਤਲਬ ਨਹੀਂ ਹੈ ਕਿ ਵਨ ਟਾਈਮ ਸੈਟਲਮੈਂਟ ਤੋਂ ਬਾਅਦ ਫਿਰ ਦੁਬਾਰਾ ਦੁਬਾਰਾ ਦੇਈ ਜਾਵਾਂਗੇ। ਜਿਹਨੇ ਗਲਤੀ ਕੀਤੀ, ਪੁੱਠਾ ਟੰਗ ਦੂੰ, ਯਾਦ ਰੱਖਿਓ ਮੇਰੀ ਗੱਲ। ਔਰ ਮੇਰੇ ਕੋਲ ਹੁਣ ਇਹ ਅਸੀਂ ਸਾਰੇ ਤਰੀਕੇ ਕਰ ਲਏ, ਸੈਟਲਾਈਟ ਮੈਪਿੰਗ ਹੈ, ਉਹਦੇ 'ਚ ਬਿਜਲੀ ਦਾ ਬਿੱਲ ਹੈ, ਉਹਦੇ 'ਚ ਸਾਡੇ ਕੋਲ ਗੂਗਲ ਤੋਂ ਇਹ ਪਤਾ ਲੱਗ ਜੂਗਾ ਵੀ ਇਹ ਬਿਲਡਿੰਗ ਕਿਸ ਦਿਨ ਬਣਨੀ ਸ਼ੁਰੂ ਹੋਈ, ਬਿਜਲੀ ਦਾ ਬਿੱਲ ਕਿਦਨ ਲਿਆ। ਜਿਹਨੇ ਇਸ ਡੇਟ ਤੋਂ ਬਾਅਦ ਇਲੀਗਲ ਬਿਲਡਿੰਗ ਪਾਈ ਔਰ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਐਕਸ਼ਨ ਮੈਂ ਲਵਾਂਗਾ ਔਰ ਕੋਈ ਰੋਕ ਕੇ ਦਿਖਾ।